ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਪਿਛਲੀ ਵੀਡੀਓ ਦੇ ਵਿੱਚ ਪ੍ਰੋਫੈਸਰ ਮੋਹਨ ਸਿੰਘ ਜੀ ਦੀ ਕਵਿਤਾ ਸਿਪਾਹੀ ਦਾ ਦਿਲ, ਪੇਜ ਨੰਬਰ 16 ਨੂੰ ਅਸੀਂ ਪੜ੍ਹ ਚੁੱਕੇ ਹਾਂ। ਹੁਣ ਅਸੀਂ ਅਗਲਾ ਪੇਜ ਪੜ੍ਹ ਰਹੇ ਹਾਂ, ਪੇਜ ਨੰਬਰ 17। ਡੌਲੇ ਫਰਕਦੇ ਪਏ ਨੇ ਅੱਜ ਮੇਰੇ, ਜੋਸ਼ ਨਾਲ ਪਈ ਕੰਬਦੀ ਜਾਨ ਮੇਰੀ। ਸੋ ਇਹਦੇ ਵਿੱਚ ਸਿਪਾਹੀ ਕਹਿ ਰਿਹਾ ਕਿ ਮੇਰੇ ਡੌਲੇ ਜਿਹੜੇ ਨੇ ਉਹ ਫਰਕ ਰਹੇ ਨੇ ਤੇ ਜੋਸ਼ ਦੇ ਨਾਲ ਪਈ ਕੰਬਦੀ ਜਾਨ ਮੇਰੀ, ਕਿ ਜੋਸ਼ ਨਾਲ ਮੇਰੀ ਜਾਨ ਜਿਹੜੀ ਹੈ ਉਹ ਕੰਬ ਰਹੀ ਹੈ। ਜੀਭਾਂ ਕੱਢਦੇ ਨੇ ਪਏ ਤੀਰ ਗਿੱਠ, ਪਈ ਆਕੜਾਂ ਭੰਨਦੀ ਕਮਾਨ ਮੇਰੀ। ਕਿ ਜਿਹੜੇ ਮੇਰੇ ਪੱਥੇ ਦੇ ਵਿੱਚ ਜਿਹੜੇ ਤੀਰ ਨੇ ਉਹ ਕੀ ਕਰ ਰਹੇ ਨੇ? ਉਹ ਗਿੱਠ ਗਿੱਠ ਦੀਆਂ ਜੀਭਾਂ ਜਿਹੜੀਆਂ ਨੇ ਉਹ ਕੱਢ ਰਹੇ ਨੇ। ਪਈ ਆਕੜਾਂ ਭੰਨਦੀ ਕਮਾਨ ਮੇਰੀ, ਤੇ ਜਿਹੜੀ ਮੇਰੀ ਕਮਾਨ ਹੈ ਉਹ ਵੀ ਦੁਸ਼ਮਣ ਦੀਆਂ ਆਕੜਾਂ ਭੰਨਦੀ ਹੋਈ ਜਿਹੜਾ ਤੀਰਾਂ ਦੇ ਨਾਲ ਜਿਹੜਾ ਹੈਗਾ ਉਹ ਤੀਰਾਂ ਦੀ ਵਰਖਾ ਜਿਹੜੀ ਹੈ ਉਹ ਕਰ ਰਹੀ ਹੈ। ਵਿੱਚ ਰੰਗ ਦੇ ਮਸਤ ਮਲੰਗ ਹੋ ਕੇ ਲਾਈਏ ਤਾਰੀਆਂ ਅਸਾਂ ਚਨਾਹ ਅੰਦਰ। ਕਿ ਜਦੋਂ ਜਦੋਂ ਵਿੱਚ ਰੰਗ ਦੇ, ਭਾਵ ਖੁਸ਼ੀਆਂ ਦੇ ਜਿਹੜੇ ਹੈਗੇ ਆ ਉਹ ਰੰਗ ਹੋਣ, ਉਦੋਂ ਅਸੀਂ ਮਸਤ ਮਲੰਗ ਹੋ ਕੇ, ਭਾਵ ਬੇਪਰਵਾਹ ਹੋ ਕੇ ਅਸੀਂ ਤਾਰੀਆਂ ਲਾ ਰਹੇ ਹਾਂ। ਕਾਹਦੇ ਵਿੱਚ? ਚਨਾਹ ਦੇ ਅੰਦਰ। ਵਿੱਚ ਜੰਗ ਦੇ ਤਲੀ ਤੇ ਜਾਨ ਧਰ ਕੇ, ਜਦੋਂ ਜੰਗ ਲੱਗਦੀ ਹੈ, ਲੜਾਈ ਲੱਗਦੀ ਹੈ, ਤਾਂ ਉਹਦੇ ਵਿੱਚ ਤਲੀ ਤੇ ਜਾਨ ਧਰ ਕੇ, ਭਾਵ ਆਪਣੀ ਜਾਨ ਦੀ ਪਰਵਾਹ ਨਾ ਕੀਤੇ ਹੋਏ ਅਸੀਂ ਲੜੀਏ ਤਲਵਾਰਾਂ ਦੀ ਛਾਂ ਅੰਦਰ। ਅਸੀਂ ਜਿਹੜਾ ਹੈ ਉਹ ਤਲਵਾਰਾਂ ਦੀ ਛਾਂ ਦੇ ਅੰਦਰ ਜਿਹੜਾ ਹੈ ਉਹ ਲੜਦੇ ਹਾਂ। ਵਿੱਚ ਰੰਗ ਦੇ ਛਿੰਝਾਂ ਦੇ ਘੋਲ ਪਾਈਏ, ਢੋਲੇ ਗਾਵੀਏ ਹਲਾਂ ਦੇ ਗਾਹ ਅੰਦਰ। ਕੀ ਕਹਿੰਦਾ ਵਾ ਕਿ ਰੰਗ ਭਾਵ ਖੁਸ਼ੀ ਦੇ, ਜਦੋਂ ਅਮਨ ਸ਼ਾਂਤੀ ਹੁੰਦੀ ਹੈ ਤੇ ਉਹਨਾਂ ਖੁਸ਼ੀ ਦੇ ਦਿਨਾਂ ਦੇ ਵਿੱਚ ਛਿੰਝਾਂ ਦੇ ਵਿੱਚ ਜਿਹੜਾ ਹੈਗਾ ਅਸੀਂ ਘੋਲ ਕਰਦੇ ਹਾਂ, ਛਿੰਝਾਂ ਪਾਉਂਦੇ ਹਾਂ। ਢੋਲੇ ਗਾਵੀਏ ਹਲਾਂ ਤੇ ਗਾਹ ਅੰਦਰ। ਢੋਲੇ ਭਾਵ ਢੋਲੇ ਦਾ ਇੱਕ ਕਾਵਿ ਰੂਪ ਹੈ ਕਿ ਅਸੀਂ ਉਸ ਸਮੇਂ ਜਿਹੜਾ ਹੈ ਉਹ ਢੋਲੇ ਗਾਉਂਦੇ ਹੋਏ ਹਲ ਵਾਹੁੰਦੇ ਹਾਂ ਅਤੇ ਪਿੜਾਂ ਦੇ ਵਿੱਚ ਜਿਹੜਾ ਹੈ ਉਹ ਗਾਹ ਪਾਉਂਦੇ ਹਾਂ।
ਵਿੱਚ ਜੰਗ ਦੇ ਖੂਨ ਦੀ ਲਾ ਮਹਿੰਦੀ, ਪਾਈਏ ਬਾਂਹ ਤਲਵਾਰ ਦੀ ਬਾਂਹ ਅੰਦਰ। ਕਿ ਪਰ ਜਦੋਂ, ਕੀ ਕਹਿੰਦਾ, ਜਦੋਂ ਜੰਗ ਲੱਗੀ ਹੋਵੇ, ਜਦੋਂ ਦੁਸ਼ਮਣ ਦੇਸ਼ ਦੇ ਉੱਪਰ ਟੁੱਟ ਕੇ ਪਿਆ ਹੋਵੇ, ਜੰਗ ਲੱਗੀ ਹੋਵੇ, ਲੜਾਈ ਲੱਗੀ ਹੋਵੇ, ਤਾਂ ਅਸੀਂ ਆਪਣੇ ਹੱਥਾਂ ਦੇ ਉੱਤੇ ਖੂਨ ਦੀ ਮਹਿੰਦੀ ਲਾ ਕੇ ਪਾਈਏ ਬਾਂਹ ਤਲਵਾਰ ਦੀ ਬਾਂਹ ਅੰਦਰ, ਕਿ ਤਲਵਾਰ ਦੇ ਨਾਲ ਆਹਮੋ ਸਾਹਮਣੇ ਜਿਹੜਾ ਹੈਗਾ ਉਹ ਲੜਾਈ ਕਰਦੇ ਹਾਂ। ਅਸੀਂ ਪੰਜ ਦਰਿਆਵਾਂ ਦੇ ਸ਼ੇਰ ਦੁੱਲੇ, ਦੋਵਾਂ ਦੇਵੀਆਂ ਨੂੰ ਨਮਸਕਾਰ ਸਾਡੀ। ਕਹਿੰਦਾ ਕਿ ਅਸੀਂ ਪੰਜਾਂ ਦਰਿਆਵਾਂ ਦੇ ਜਿਹੜੇ ਆ ਉਹ ਸ਼ੇਰ ਦੁੱਲੇ ਹਾਂ, ਦੋਨਾਂ ਦੇਵੀਆਂ ਨੂੰ ਨਮਸਕਾਰ ਸਾਡੀ। ਦੋ ਦੇਵੀਆਂ ਭਾਵ ਨਾਰੀ ਤੇ ਤਲਵਾਰ। ਸੋ ਇਹਨਾਂ ਦੋ ਦੇਵੀਆਂ ਨੂੰ ਸਾਡੀ ਜਿਹੜੀ ਹੈ ਉਹ ਅਸੀਂ ਨਮਸਕਾਰ ਕਰਦੇ ਹਾਂ। ਵਿੱਚ ਰੰਗ ਦੀ ਦੇਵੀ ਹੈ ਨਾਰ ਸਾਡੀ। ਨਾਰ ਭਾਵ ਇਸਤਰੀ, ਔਰਤ। ਦੇ ਵਿੱਚ ਰੰਗ ਦੇ ਖੁਸ਼ੀ ਦੇ ਵਿੱਚ, ਅਮਨ ਤੇ ਖੁਸ਼ੀ ਦੇ ਵਿੱਚ ਅਸੀਂ ਇਸਤਰੀ ਨੂੰ ਦੇਵੀ ਸਮਝ ਕੇ ਉਹਦੀ ਪੂਜਾ ਕਰਦੇ ਹਾਂ। ਵਿੱਚ ਜੰਗ ਦੇ ਦੇਵੀ ਕਟਾਰ ਸਾਡੀ, ਕਿ ਜੰਗ ਦੇ ਵਿੱਚ ਜਿਹੜੀ ਦੇਵੀ ਹੈ ਉਹ ਸਾਡੀ ਜਿਹੜੀ ਕਟਾਰ, ਜਿਹੜੀ ਤਲਵਾਰ ਹੈ, ਭਾਵ ਹਥਿਆਰ ਨੂੰ ਕਿਹਾ ਗਿਆ ਕਿ ਜਿਹੜਾ ਹੈਗਾ ਤੇ ਜੰਗ ਦੇ ਵਿੱਚ ਜਿਹੜਾ ਹੈਗਾ ਅਸੀਂ ਕਟਾਰ ਨੂੰ ਦੇਵੀ ਸਮਝ ਕੇ ਉਹਦੀ ਪੂਜਾ ਕਰਦੇ ਹਾਂ। ਹੁਣ ਅਗਲੇ ਪੈਰੇ ਦੇ ਵਿੱਚ ਕੀ ਕਹਿ ਰਿਹਾ? ਵਿੱਚ ਜੰਗ ਦੇ ਭਾਵੇਂ ਮੈਂ ਚੱਲਿਆ ਹਾਂ, ਤਾਂ ਵੀ ਰੱਖਸਾਂ ਤੇਰਾ ਖਿਆਲ ਪਿਆਰੀ। ਹੁਣ ਉਹ ਆਪਣੀ ਪਤਨੀ ਨੂੰ ਕਹਿ ਰਿਹਾ ਸਿਪਾਹੀ ਕਿ ਭਾਵੇਂ ਮੈਂ ਜੰਗ ਦੇ ਵਿੱਚ ਜਾ ਰਿਹਾ, ਪਰ ਫਿਰ ਵੀ ਮੈਂ ਕੀ ਰੱਖਾਂਗਾ? ਤੇਰਾ ਖਿਆਲ ਜਿਹੜਾ ਹੈ ਉਹ ਹਰ ਵਕਤ ਰੱਖਾਂਗਾ। ਬੁੰਦੇ ਸਮਝ ਕੇ ਮੈਂ ਤੇਰੇ ਛਰਿਆਂ ਨੂੰ, ਬੁੰਦੇ ਭਾਵ ਕੰਨ ਦੇ ਝੁਮਕੇ, ਜਿਹੜਾ ਹੈ ਕਿ ਮੈਂ ਤੇਰੇ ਬੰਦੂਕਾਂ ਦੇ ਛਰਿਆਂ ਨੂੰ ਤੇਰੇ ਕੰਨਾਂ ਦੇ ਬੁੰਦੇ ਸਮਝ ਕੇ ਲਾਸਾਂ ਘੁੱਟ ਕਲੇਜ਼ੇ ਦੇ ਨਾਲ ਪਿਆਰੀ, ਕਿ ਮੈਂ ਘੁੱਟ ਕੇ ਕਲੇਜ਼ੇ ਦੇ ਨਾਲ ਲਗਾਵਾਂਗਾ। ਧੂੰਆਂ ਵੇਖ ਕੇ ਤੋਪਾਂ ਦੇ ਵੱਲ ਖਾਂਦਾ, ਤੇਰੇ ਸਮਝਸਾਂ ਘੁੰਗਰੇ ਵਾਲ ਪਿਆਰੀ। ਕੀ ਕਹਿੰਦਾ ਵਾ ਕਿ ਮੈਂ ਜਦੋਂ ਗੋਲੇ ਚਲਾ ਰਹੀ ਤੋਪ, ਧੂੰਆਂ ਵੇਖ ਕੇ ਤੋਪਾਂ ਦਾ ਜਿਹੜਾ ਹੈਗਾ, ਤੋਪਾਂ ਦਾ ਧੂੰਆਂ ਨਿਕਲਦਾ ਹੋਏਗਾ, ਤਾਂ ਉਹਨਾਂ ਨੂੰ ਕੀ ਸਮਝਾਂਗਾ? ਤੇਰੇ ਘੁੰਗਰਾਲੇ ਜਿਹੜਾ ਹੈਗਾ, ਤੇਰੇ ਸਮਝਸਾਂ ਘੁੰਗਰੇ ਵਾਲ ਪਿਆਰੀ। ਸਮਝਸਾਂ ਘੁੰਗਰੇ ਭਾਵ ਘੁੰਗਰੇ ਘੁੰਗਰਾਲੇ, ਸਮਝਾਂ ਭਾਵ ਸਮਝਸਾਂ, ਸਮਝਾਂਗਾ ਕਿ ਤੇਰੇ ਘੁੰਗਰਾਲੇ ਵਾਲ ਜਿਹੜੇ ਆ ਉਹ ਸਮਝਾਂਗਾ। ਤੇਰੀ ਪਲਕਾਂ ਦੀ ਯਾਦ ਵਿੱਚ ਤੀਰ ਖਾਸਾਂ, ਖਾਸਾਂ ਭਾਵ ਖਾਵਾਂਗਾ, ਕਿ ਮੈਂ ਤੇਰੀਆਂ ਪਲਕਾਂ ਦੀ ਯਾਦ ਵਿੱਚ ਤੀਰ ਖਾਵਾਂਗਾ।
ਖਾਸਾਂ ਭਾਵ ਖਾਵਾਂਗਾ। ਹਾਥੀ ਵੇਖ ਚਿਤਾਰਸਾਂ ਚਾਲ ਪਿਆਰੀ। ਚਿਤਾਰਸਾਂ ਭਾਵ ਚੇਤੇ ਆਉਣਾ। ਕੀ ਕਹਿੰਦਾ ਕਿ ਜਦੋਂ ਜਿਹੜਾ ਹੈਗਾ, ਹਾਥੀ ਵੇਖ ਚਿਤਾਰਸਾਂਗਾ ਚਾਲ ਪਿਆਰੀ, ਕਿ ਜੰਗ ਦੇ ਵਿੱਚ ਜਦੋਂ ਮਸਤ ਹਾਥੀ ਨੂੰ ਦੇਖ ਕੇ ਤਾਂ ਮੈਂ ਤੇਰੀ ਜਿਹੜੀ ਮਸਤਾਨੀ ਤੋਰ ਆ, ਉਹਨੂੰ ਯਾਦ ਕਰਾਂਗਾ, ਚਾਲ ਤੋਰ ਨੂੰ ਯਾਦ ਕਰਾਂਗਾ। ਜੇ ਮੈਂ ਜਿਉਂਦਾ ਜਾਗਦਾ ਪਰਤ ਆਇਆ, ਰੱਖ ਸਾਈਂ ਦੀ ਮੈਨੂੰ ਬੁਲਾ ਛੱਡੀਂ। ਰੱਖ ਸਾਈਂ ਦੀ, ਪਰਮਾਤਮਾ ਦੀ ਰਖਵਾਲੀ। ਜਿਹੜਾ ਕਿ ਕਹਿੰਦਾ ਕਿ ਜੇ ਮੈਂ ਲੜਾਈ ਦੇ ਵਿੱਚੋਂ ਜਿਉਂਦਾ ਜਾਗਦਾ ਵਾਪਸ ਆ ਗਿਆ, ਤਾਂ ਤੂੰ ਮੈਨੂੰ ਜਿਹੜਾ ਹੈਗਾ ਉਹ ਸਾਈਂ ਦੀ ਬੁਲਾ ਛੱਡੀਂ। ਭਾਵ ਇਹ ਸਮਝੀਂ ਕਿ ਮੈਨੂੰ ਰੱਬ ਜਿਹੜਾ ਹੈ, ਉਹ ਪਰਮਾਤਮਾ ਜਿਹੜਾ ਹੈਗਾ ਉਹ ਰੱਖਣ ਵਾਲਾ। ਨਹੀਂ ਤਾਂ ਪੁੱਤ ਜਦ ਮੇਰਾ ਜਵਾਨ ਹੋਇਆ। ਹੁਣ ਕਹਿੰਦਾ ਕਿ ਜੇਕਰ ਮੈਂ ਲੜਾਈ ਦੇ ਵਿੱਚ ਸ਼ਹੀਦ ਹੋ ਗਿਆ, ਕੀ ਕਹਿੰਦਾ ਕਿ ਜੇ ਮੈਂ, ਨਹੀਂ ਤਾਂ ਪੁੱਤ ਜਦ ਮੇਰਾ ਜਵਾਨ ਹੋਇਆ, ਅਗਰ ਮੈਂ ਸ਼ਹੀਦ ਹੋ ਗਿਆ ਤਾਂ ਮੇਰਾ ਪੁੱਤ ਜਿਹੜਾ ਜਵਾਨ ਹੋਇਆ ਹੋਏ, ਤੇਗ ਉਸ ਨੂੰ ਮੇਰੀ ਫੜਾ ਛੱਡੀਂ, ਤੇ ਮੇਰੀ ਤਲਵਾਰ ਜਿਹੜੀ ਹੈ ਉਸ ਨੂੰ ਫੜਾ ਛੱਡੀਂ। ਸੋ ਇਹਦਾ ਮੇਨ ਕੇਂਦਰੀ ਭਾਵ ਵੀ ਕੀ ਹੈ ਕਿ ਜੰਗ ਦੇ ਵਿੱਚ ਜਾ ਰਿਹਾ ਸਿਪਾਹੀ ਜਿਹੜਾ ਹੈ, ਉਹ ਆਪਣੇ ਸਾਰੇ ਸੁੱਖ ਸਹੂਲਤਾਂ ਨੂੰ ਕੁਰਬਾਨ ਕਰਕੇ ਬੈਰੀਆਂ ਦੇ ਨਾਲ ਲੜਨ ਦੇ ਲਈ ਹਰ ਵਕਤ ਤਿਆਰ ਰਹਿੰਦਾ। ਪੰਜਾਬ ਦਾ ਜਿਹੜਾ ਸਿਪਾਹੀ ਹੈ, ਉਹ ਅਮਨ ਤੇ ਸ਼ਾਂਤੀ ਦੇ ਵਿੱਚ ਨਾਰੀ ਦੀ ਤੇ ਜੰਗ ਦੇ ਵਿੱਚ ਜਿਹੜਾ ਹੈਗਾ ਉਹ ਕਟਾਰ ਦੀ, ਭਾਵ ਤੇਗ ਦੀ ਜਿਹੜਾ ਹੈਗਾ ਉਹ ਪੂਜਾ ਕਰਦਾ। ਸੋ ਉਹ ਮਰਨ ਤੋਂ ਜਿਹੜਾ ਹੈਗਾ ਨਹੀਂ ਡਰਦਾ। ਉਹ ਇੱਛਾ ਕਰਦਾ ਕਿ ਅਗਰ ਉਹ ਦੇਸ਼ ਤੋਂ ਕੁਰਬਾਨ ਹੋ ਜਾਵੇ ਤਾਂ ਉਹਦੀ ਜਿਹੜੀ ਘਰਵਾਲੀ ਹੈ, ਉਹ ਉਹਦੇ ਪੁੱਤ ਨੂੰ ਜਿਹੜਾ ਹੈ ਉਹ ਉਹਦੀ ਤਲਵਾਰ ਜਿਹੜੀ ਹੈ ਉਹ ਫੜਾ ਦੇਵੇ, ਤੇ ਉਸਦੀ ਮਰਨ ਤੋਂ ਮਗਰੋਂ ਉਹਦਾ ਪੁੱਤ ਵੀ ਜਿਹੜਾ ਹੈਗਾ ਦੇਸ਼ ਦੇ ਲਈ ਜਿਹੜਾ ਹੈਗਾ ਕੁਰਬਾਨੀ ਜਿਹੜੀ ਹੈਗੀ ਆ ਉਹ ਦੇਵੇ।